ਕਿ Nabha jail ਵਿੱਚੋਂ ਗੈਂਗਸਟਰਾਂ ਦਾ ਭੱਜ ਜਾਣਾ ਪੁਲਿਸ ਦੀ ਸਾਜ਼ਿਸ਼ ਹੈ? ਇਹ ਸਵਾਲ ਗੈਂਗਸਟਰ ਨੀਟਾ ਦਿਓਲ ਦੇ ਭਰਾ ਦੇ ਫੇਸਬੁੱਕ ਸਟੇਟਸ ਤੇ ਚੁੱਕਿਆ ਹੈ। ਉਸਨੇ ਲਿਖਿਆ ਕਿ ਪੁਲਿਸ ਭੋਪਾਲ ਇਨਕਾਊਂਟਰ ਦੀ ਤਰਜ਼ ਤੇ ਡਰਾਮਾ ਰਚ ਰਹੀ ਹੈ। ਇਹਨਾਂ ਮੁੰਡਿਆਂ ਨੇ ਇੱਕ ਦੋ ਸਾਲ ਵਿੱਚ ਬਰੀ ਹੋ ਜਾਣਾ ਸੀ, ਇਸ ਲਈ ਇਹਨਾਂ ਦੇ ਭੱਜਣ ਦੀ ਕੋਈ ਵਜ੍ਹਾ ਨਹੀਂ ਸੀ। ਕੁਲਪ੍ਰੀਤ ਸਿੰਘ ਨੇ ਸਿਆਸੀ ਸਟੰਟ ਦਾ ਖਦਸ਼ਾ ਵੀ ਜਤਾਇਆ। ਉਹਨੇ ਲਿਖਿਆ ਕਿ ਜੇਕਰ ਇਹਨਾਂ ਨੂੰ ਕੁਝ ਹੋਇਆ ਤਾਂ ਪੁਲਿਸ ਜ਼ਿੰਮੇਵਾਰ ਹੋਏਗੀ। ਅਜਿਹਾ ਹੀ ਡਰ ਵਿੱਕੀ ਗੌਂਡਰ ਦੇ ਪਰਿਵਾਰ ਨੂੰ ਵੀ ਹੈ।
ਸਾਨੂੰ ਇਹ ਹੀ ਹੈ ਵੀ ਵਿੱਕੀ ਗੌਂਡਰ ਤੇ ਕਿਤੇ ਉਹਦਾ encounter ਨਾ ਕਰ ਦਿੱਤਾ ਜਾਵੇ। ਵੀ ਅਸੀਂ ਤਾਂ ਇਹ ਆਨੇ ਵੀ ਉਹਨੂੰ ਫੜਨ, ਫੜ ਕੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਪੁਲਿਸ ਨੇ ਵਿੱਕੀ ਗੌਂਡਰ ਦੇ ਦੋ ਚਚੇਰੇ ਭਰਾਵਾਂ ਨੂੰ ਹਿਰਾਸਤ ਵਿੱਚ ਵੀ ਲਿਆ ਹੈ। ਪਰਿਵਾਰ ਨੂੰ ਇਹ ਵੀ ਚਿੰਤਾ ਹੈ ਕਿਤੇ ਪੁਲਿਸ ਵਿੱਕੀ ਨੂੰ ਲੱਭਣ ਲਈ ਉਹਨਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਨਾ ਕਰ ਦੇਵੇ।
ਸਾਨੂੰ ਤਾਂ ਉਦੋਂ ਅੱਠ ਸਾਢੇ ਅੱਠ ਨੌ ਵਜੇ ਪਤਾ ਲੱਗਾ ਵੀ ਖਬਰਾਂ ਆਉਂਦੀਆਂ ਸੀ ਤੇ ਖਬਰਾਂ ਟੀਵੀ ਲਾਇਆ ਤੇ ਖਬਰਾਂ ਚੱਲਣ ਡੀਆਂ ਸੀ।
ਠੀਕ ਹੈ।
ਮੁੜ ਕੇ ਸਾਨੂੰ ਪਤਾ ਲੱਗਾ ਵੀ ਇਹ ਆਪਣਾ ਹੀ ਵੀ ਕਾਕੇ ਦੀ ਹੈ ਗੱਲਬਾਤ। ਜਨ ਵਾਲਾ ਨਹੀਂ ਸੀ ਇਹ, ਕਿਸੇ ਦੀ ਵੀ ਜਿਵੇਂ ਮਗਰ ਲੱਗਾ ਕਿਸੇ ਦੇ। ਅਸੀਂ ਤੇ ਇਹੋ ਆਨੇ ਵੀ ਛੇਤੀ ਤੋਂ ਛੇਤੀ ਫੜ ਕੇ ਤੇ ਉਹਨੂੰ ਅੰਦਰ ਕਰਨ।